ਆਹ ਕਿਵੇਂ ਲੀਟਰਾਂ ਦੀ ਸੇਲ ਜੀ ਲਾਈ ਬੈਠਾ?
ਇਹ ਯਾਰ ਮੈਂ ਜਿਹੜਾ ਘਾਹ ਨਹੀਂ ਮਚਾਉਂਦੇ ਹੁੰਦੇ ਹਨਾ, ਉਹ ਲੀਟਰ ਲਿਆ ਸੀ।
ਹਾਂ। ਅੱਛਾ।
ਹੁਣ ਇਹਦੇ ਵਿੱਚ ਮੈਂ ਫਰਕ ਬਿਨਾਂ ਵੀ ਕੀ ਫਰਕ ਆ।
ਨਹੀਂ, ਤੈਨੂੰ ਕੀ ਲੱਗਦਾ ਵੀ ਜਿਵੇਂ ਆਮ ਹਰ ਇੱਕ ਖੇਤਰ ਦੇ ਵਿੱਚ, ਚਾਹੇ ਆਪਾਂ ਕੋਈ ਮਨਿਆਰੀ ਦਾ, ਕਰਿਆਨੇ ਦਾ ਸਮਾਨ ਲੈ ਲਈਏ, ਲੋਦੇ ਲੱਗੀ ਜਾਂਦੇ ਆ।
ਹਾਂ, ਇਹ ਜਿਹੜੇ ਆਮ ਜ਼ਿਮੀਂਦਾਰ ਕਹਿ ਦਿੰਦੇ ਆ ਯਾਰ ਘਾਹ ਵਾਲੀ ਸੁਕਾਉਣ ਵਾਲੀ ਦਵਾਈ ਦੇ ਦੇ, ਜਾਂ ਕਹਿ ਦੇਣਗੇ ਰਾਉਂਡਅਪ ਦੇ ਦੇ।
ਅੱਛਾ।
ਵੈਸੇ ਉੱਥੇ ਆਪਾਂ ਨੂੰ ਲੋਦਾ ਕਿਵੇਂ ਲੱਗਦਾ ਖਰੀਦਣ ਵੇਲੇ, ਤੇ ਕਿਹੜੀ ਦਵਾਈ ਵੱਧ ਕੰਮ ਕਰਦੀ ਹੈ, ਕਿੰਨੇ ਪ੍ਰਕਾਰ ਦੀ
ਯਾਰ, ਮੈਂ ਵੀ ਬਹੁਤ ਵਾਰੀ ਲਿਆਇਆ, ਪਰ ਮੈਂ ਕਦੇ ਪਰਸੈਂਟ ਪਰਸੈਂਟੇਜ ਨਹੀਂ ਦੇਖੀ ਜਿਵੇਂ ਤੂੰ ਲਿਖੀ ਬੈਠਾ। ਇਹਦੇ ਬਾਰੇ ਸਮਝਾ, ਕੀ ਚੱਕਰ ਹਾਂ।
ਇਹ ਸਮਝਾਉਣਾ ਮੈਂ। ਬਈ ਇਹ ਦੋ ਤਿੰਨ ਤਰ੍ਹਾਂ ਦੀ ਦਵਾਈ ਆਉਂਦੀ ਆ।
ਅੱਛਾ।
ਇੱਕ ਆਉਂਦੀ ਆ 41% ਦੇ ਵਿੱਚ ਰਾਉਂਡਅਪ ਜਿਹੜੀ ਆਪਾਂ ਕਹਿੰਦੇ
ਨਹੀਂ, ਜਿਹੜੀ ਇਹ ਸਭ ਤੋਂ ਉੱਪਰਲੀ ਜਾਣੀ ਇਹ 41%।
41% ਦੇ ਵਿੱਚ।
ਠੀਕ ਹੈ।
ਤੇ ਇੱਕ ਆਉਂਦੀ ਆ ਇਹ 22% 4।
ਅੱਛਾ, 22.4।
4, ਹਾਂ।
ਅੱਧੀ ਹੋ ਗਈ ਜਾਣੀ।
ਹਾਂ, ਇੱਕ ਆਉਂਦੀ ਆ 13% 5।
ਇਹ ਜਮੇ ਤੀਜਾ ਹਿੱਸਾ ਹੋ ਗਿਆ।
ਹਾਂ।
ਅੱਛਾ।
ਹੁਣ ਇੱਥੇ ਇਹਦਾ ਫਰਕ ਕੀ ਆ, ਕਿਵੇਂ ਕੰਮ ਕਰਦੀ ਹੈ, ਕਿਹੜੀ ਵੱਧ ਕਰਦੀ ਹੈ, ਕਿਹੜੀ ਘੱਟ ਕਰਦੀ ਹੈ।
ਮੈਂ ਆਪਣੇ ਦਰਸ਼ਕਾਂ ਨੂੰ ਮਾੜੇ ਜ਼ੂਮ ਕਰਕੇ ਨਾ ਦਿਖਾ ਦਿਆਂ ਥੱਲੇ ਹੁਣ।
ਹਾਂ, ਵੇਖ ਲਓ ਤੁਸੀਂ। ਇਹ ਤਰ੍ਹਾਂ ਦੀਆਂ ਦਵਾਈਆਂ ਹੁੰਦੀਆਂ ਇਹ ਜਿਹੜੀਆਂ ਆਪਾਂ
22, 41 ਤੇ 13, 13.5, ਹਨਾ?
ਮਚਾਉਣੇ ਆ। ਹਾਂ।
ਲੈ ਵੀ ਕਿਸਾਨ ਵੀਰੋ, ਆਹ ਦਵਾਈਆਂ ਆਉਂਦੀਆਂ 22, 41 ਤੇ 13.5। ਬਾਕੀ ਗੱਲ ਹੁਣ ਬਾਈ ਨੂੰ ਪੁੱਛਦੇ ਆ। ਅੱਛਾ।
ਇਹ ਹੁਣ ਖਰੀਦਣ ਵੇਲੇ ਆਪਾਂ ਕੀ ਧਿਆਨ ਰੱਖਣਾ, ਕਿਹੜੀ ਦਵਾਈ ਖਰੀਦਣੀ ਹੈ, ਕਿਹੜੀ ਨਹੀਂ ਖਰੀਦਣੀ, ਕਿੱਥੇ ਆਪਾਂ ਨੂੰ ਮਾਰ ਪੈਂਦੀ ਹੈ।
ਅੱਛਾ।
ਹੁਣ ਤੁਹਾਨੂੰ ਮੈਂ ਦੱਸਦਾ, ਜਿਹੜੀ 41% ਵਾਲੀ ਦਵਾਈ ਆ, ਇਹ ਤਕਰੀਬਨ ਕੰਮ ਬਹੁਤ ਕਰਦੀ ਆ। ਜਿਹੜੀ ਜਦੋਂ ਆਪਾਂ ਕਹਿ ਦਿੰਦੇ ਆ ਵੀ ਫਲਾਣੇ ਦੇ ਯਾਰ ਘਾਹ ਨਾ ਜੜਾਂ ਤੋਂ ਹੀ ਚੱਕਦਾ, ਵੀ ਜੜਾਂ ਵੀ ਗਾਲ ਦਿੰਦੀ ਆ।
ਜਿਵੇਂ ਆਹ ਦੇ।
ਹਾਂ।
ਆਹ ਕੀਤਾ ਪਿਆ ਹਨਾ?
ਹਾਂ, ਜੜਾਂ ਗਾਲ ਦਿੰਦੀ ਆ ਜਮਾਂ ਜਿਹੜੀ 41।
ਦੂਰ ਤੱਕ ਤਸੱਲੀ ਕਰਾਈ ਪਈ ਆ।
ਹਾਂ।
ਠੀਕ ਹੈ।
ਇੱਕ ਆਉਂਦੀ ਆ ਇਹ ਜਿਹੜੀ 22% ਆ।
ਅੱਛਾ।
ਇਹ ਥੋੜਾ ਜਿਹਾ ਤੁਹਾਨੂੰ ਖੱਟਾ ਜਿਹਾ ਕਰ ਦੂਗੀ ਤੇ ਖੜਿਆ ਦੂਗੀ, ਯਾਨੀ ਕਿ ਜੜਾਂ ਨਹੀਂ ਗਾਲਦੀ।
ਅੱਛਾ, ਬਦਲੋਂ ਹਟਾ ਦਿੰਦੀ ਹੈ।
ਹਾਂ, ਬਦਲੋਂ ਹਟਾ ਦਿੰਦੀ ਹੈ।
ਠੀਕ ਹੈ।
ਇੱਕ ਆਉਂਦੀ ਆ ਜਿਹੜੀ ਆ 15%, 13%।
ਹਾਂ।
ਇਹਦੇ ਵਿੱਚ ਵੀ ਇਹ ਯਾਨੀ ਕਿ ਘੱਟ ਕੰਮ, ਤੁਸੀਂ ਆਪੇ ਹਿਸਾਬ ਲਾਓ ਪਰਸੈਂਟ ਦੇ ਹਿਸਾਬ ਨਾਲ ਇਹਦਾ ਉਦੋਂ ਘੱਟ।
ਜਾਣੀ ਸਿਆਣੇ ਕਹਿੰਦਾ ਜਿੰਨਾ ਗੁੜ ਪਾਵਾਂਗੇ ਓਨਾ ਮਿੱਠਾ ਹੋ ਜਾਣਾ।
ਹੁਣ ਆਪਾਂ ਖਿਆਲ ਕੀ ਰੱਖਣਾ, ਕਈ ਜ਼ਿਮੀਂਦਾਰ ਕਹਿ ਦਿੰਦੇ ਆ ਵੀ ਯਾਰ ਮੈਨੂੰ ਫਲਾਣੇ ਥਾਂ 300 ਦੀ ਮਿਲਦੀ ਆ, ਫਲਾਣੇ ਥਾਂ 700 ਦੀ ਮਿਲਦੀ ਆ, ਹਨਾ?
ਹਾਂ, ਹਾਂ।
ਹੁਣ ਉੱਥੇ ਧਿਆਨ ਕੀ ਰੱਖਣਾ ਆਪਣਾ ਖਰੀਦਣ ਲੱਗਣ।
ਅੱਛਾ।
ਜੇ ਆਪਾਂ ਜਾ ਕੇ ਇੱਕ ਆਮ ਜ਼ਿਮੀਂਦਾਰ ਕਹਿ ਦਿੰਦੇ ਆ ਯਾਰ ਵੀ ਸਾਨੂੰ ਰਾਉਂਡਅਪ ਜਾਂ ਘਾਹ ਵਾਲੀ ਦਵਾਈ ਦੇ ਦੇ।
ਹਾਂ।
ਹੁਣ ਤੁਹਾਨੂੰ ਕਈ ਵਾਰੀ, ਹੁਣ ਸਾਰੇ ਦੁਕਾਨਦਾਰ ਤਾਂ ਨਹੀਂ ਇੱਕੋ ਜਿਹੇ ਹੁੰਦੇ, ਵਿੱਚ ਹੁੰਦੇ ਵੀ ਆ ਉਹ ਉਦਾਂ ਦੇ, ਹਨਾ? ਉਹ ਕਹਿਣ, ਉਹ ਤੁਹਾਨੂੰ ਆਹ 13% ਵਾਲੀ ਫੜਾ ਦੇਣਗੇ।
ਹਰੇਕ ਬੰਦਾ ਤੇਜ਼ੀ ਨਾਲ ਹੀ ਜਾਂਦਾ ਯਾਰ, ਅਗਲਾ ਦੱਸਦਾ ਤਈਂ ਬਾਈ ਯਾਰ, ਹਨਾ, ਰਾਉਂਡਅਪ।
ਆਪਾਂ ਉੱਥੇ ਵੇਖਦੇ ਨੇ ਵੀ ਇਹ 13 ਵਾਲੀ ਆ, 41 ਵਾਲੀ, ਆਪਾਂ ਫੜ ਕੇ ਝੋਲੇ 'ਚ ਪਾ ਲੈਂਦੇ ਆ।
ਅੱਛਾ, ਫਿਰ ਜਿਵੇਂ ਪਰਸੈਂਟੇਜ ਲਿਖੇ ਹੋਇਆ ਸਰਜੀਤ, ਕੋਈ ਰੇਟ ਦਾ ਵੀ ਫਰਕ ਹੈ ਇਹਦਾ?
ਹਾਂ, ਇਹਦੇ ਵਿੱਚ ਰੇਟ ਦਾ ਫਰਕ ਆ।
ਹਾਂ।
ਹੁਣ ਜਿਹੜੀ 13% ਵਾਲੀ ਆ, ਤੁਹਾਨੂੰ ਸੰਗਰੂਰ ਏਰੀਆ 'ਚ ਘੱਟੋ ਘੱਟ 300 ਦਾ ਲੀਟਰ ਮਿਲੂਗਾ।
ਅੱਛਾ। ਅੱਛਾ।
ਜਿਹੜੀ 22% ਵਾਲੀ ਆ, ਇਹ ਤਕਰੀਬਨ 500 ਦੇ ਨੇੜੇ ਤੁਹਾਨੂੰ ਮਿਲੂਗਾ।
ਅੱਛਾ।
ਜਿਹੜਾ ਆਹ 41% ਵਾਲੀ ਇਹ 700 ਦੇ ਨੇੜੇ ਮਿਲੂਗਾ।
ਅੱਛਾ।
ਹੁਣ ਇੱਥੋਂ ਖਰੀਦਣ ਲੱਗੇ ਕੀ ਗਲਤੀ ਕਰਦੇ ਆ, ਆਪਾਂ ਨੂੰ ਝੋਲੇ 'ਚ ਪਾ ਕੇ ਫੜਾ ਦਿੰਦੇ ਆ, ਆਪਾਂ ਵੇਂਹਦੇ ਨਹੀਂ।
ਅੱਛਾ।
ਆਪਾਂ ਨੂੰ ਕਈ ਵਾਰੀ 13% ਵਾਲੀ ਦੇ ਕੇ ਰੁਪਈਆ 700 ਲਾ ਲੈਂਦੇ ਆ।
ਅੱਛਾ।
ਉੱਥੇ ਇਹ ਖਿਆਲ ਰੱਖਣਾ ਵੀ ਉੱਥੇ ਪਰਸੈਂਟ ਜ਼ਰੂਰ ਵੇਖਿਆ ਕਰੋ, ਕਿੰਨੇ ਪਰਸੈਂਟ ਵਾਲੀ।
ਅੱਛਾ, ਬਾਹਲਾ ਫਰਕ ਨਹੀਂ ਜਾਣੀ, ਆਪਾਂ ਪਰਸੈਂਟੇਜ ਚੈੱਕ ਕਰਨੀ ਹੈ।
ਹਾਂ, ਜਾਂ ਆਪਾਂ ਨੂੰ 500 ਦਾ ਲਾ ਲੈਣਗੇ।
ਮੈਨੂੰ ਲੱਗਦਾ ਯਾਰ, ਮੈਂ ਤਾਂ ਸੱਚੀ ਗੱਲ ਦੱਸਦਾ ਵੀ ਤੇਰੇ ਕਹਿਣ ਤੇ ਚੈੱਕ ਕੀਤਾ, ਆਪਾਂ ਤਾਂ ਰਾਉਂਡਅਪ ਸਮਝ ਕੇ ਲਿਆਉਣਾ।
ਨਹੀਂ, ਬਹੁਤ ਘੱਟ ਚੈੱਕ ਕਰਦੇ ਆ।
ਅੱਛਾ।
ਤੇ ਹੁਣ ਜੇ ਤੁਸੀਂ ਕਈ ਵਾਰੀ ਆਹ 22% ਵਾਲੀ ਆ, ਇਹ ਤੁਹਾਨੂੰ 700 ਦੀ ਲਾ ਦਿੰਦੇ ਆ।
ਅੱਛਾ।
ਤਕਰੀਬਨ ਇਹ 500 ਦਾ ਲੀਟਰ ਹੋਊਗਾ।
500 ਦਾ ਲੀਟਰ। ਅੱਛਾ।
ਸੰਗਰੂਰ ਏਰੀਏ ਦਾ ਰੇਟ ਦੱਸਦਾ ਮੈਂ, ਆਪਣੇ ਦਾ ਚਲੋ ਜਿਹੜਾ ਕੁਛ ਹੈਗਾ ਠੀਕ।
ਜਾਣੀ ਜਿਹੜੀ ਸਭ ਤੋਂ ਉੱਪਰ 41% ਵਾਲੀ ਹੈ, 700 ਰੁਪਿਆ ਰੇਟ ਉਹਦਾ।
ਉਹਦਾ, ਹਾਂ।
ਤੇ ਸੋਨੂੰ ਚਾਹੇ ਉਹ 20 ਵਾਲੀ ਦੇ ਦੇਣ, 22 ਵਾਲੀ, 13 ਵਾਲੀ, ਇਹਨਾਂ ਨੇ 700 ਹੀ ਲੈ ਲੈਣਾ।
700 ਹੀ ਲੈ ਲੈਂਦੇ ਆ।
ਪੰਜੇ ਉਂਗਲਾਂ ਤਾਂ ਨਹੀਂ ਇੱਕੋ ਜਿਹੀਆਂ ਹੋਣੀਆਂ।
ਇੱਕੋ ਜਿਹੀਆਂ ਨਹੀਂ ਹੁੰਦੀਆਂ, ਹਾਂ। ਵਿੱਚ ਇਹ ਤੁਸੀਂ ਖਿਆਲ ਰੱਖਣਾ ਖਰੀਦਣ ਵੇਲੇ, ਇਹ ਨਾ ਹੋਵੇ ਆਪਾਂ ਨੂੰ ਉਧਰ ਵੀ ਚੂਨਾ ਲੱਗ ਜੇ।
ਅੱਛਾ।
ਪੈਸਿਆਂ 'ਚ ਵੀ ਤੇ ਆਪਣੇ ਦਵਾਈ ਕੰਮ ਵੀ ਘੱਟ ਕਰੇ।
ਜਾਣੀ ਦੋ ਨੁਕਸਾਨ ਹੁੰਦੇ ਆ ਕਿਸਾਨ ਦੇ।
41% ਵਾਲੀ ਇੱਕ ਵਾਰੀ ਕਰੋਗੇ, 13% ਵਾਲੀ ਦੋ ਵਾਰੀ ਕਰਨੀ ਪਊ।
ਬਾਕੀ ਉਹਨੇ ਕੰਮ ਵੀ ਨਹੀਂ ਓਨਾ ਕਰਨਾ।
ਕੰਮ ਨਹੀਂ ਓਨਾ ਕਰਨਾ। ਉਹ ਦੋ ਪਾਸੇ ਮਾਰ ਪੈਂਦੀ ਆ, ਯਾਨੀ ਕਿ ਇੱਕ ਪੈਸਿਆਂ 'ਚ, ਇੱਕ ਕੰਮ ਕਰਨ 'ਚ। ਇੱਥੇ ਤੁਸੀਂ ਖਿਆਲ ਰੱਖਿਓ ਬਾਈ ਜੀ, ਜਿਹੜਾ ਘਾਹ ਵਾਲੀ ਜਦੋਂ ਦਵਾਈ ਖਰੀਦਣ ਜਾਂਦੇ ਆ, ਉਹਦੀ ਪਰਸੈਂਟੇਜ ਜ਼ਰੂਰ ਜ਼ਰੂਰ ਵੇਖਿਆ ਕਰੋ। ਆਪਾਂ ਹੋਰ ਦਵਾਈਆਂ ਲੈਂਦੇ ਆ, ਉਹਦੇ 'ਚ ਆਪਾਂ ਵੇਖ ਲੈਂਦੇ ਆ ਫਲਾਨਾ ਜਿਹੜਾ ਇੰਨੇ ਪਰਸੈਂਟ ਆ, ਫਲਾਨੀ ਚੀਜ਼ ਇੰਨੇ।
ਯਾਰ ਆਪਾਂ ਸਿਰ ਦੁਖਦੀ ਦੀ ਦਵਾਈ ਵੀ ਦੇਖਦੇ ਆ ਵੀ ਐਕਸਪਾਇਰੀ ਡੇਟ ਤਾਂ ਨਹੀਂ ਹੈਗੀ ਇਹਦੀ, ਜਾਂ ਕੁਛ ਹੋਰ ਤਾਂ ਨਹੀਂ ਹੈਗਾ, ਕਿੰਨਾ ਰੇਟ ਆ।
ਇਹਦਾ ਆਪਾਂ ਬਾਹਲਾ ਨਹੀਂ ਖਿਆਲ ਕਰਦੇ। ਇਸ ਕਰਕੇ ਇਹ ਤੁਸੀਂ ਨਾ ਜਦੋਂ ਤੂੰ ਵੀ ਖਰੀਦਣ ਜਾਣਾ, ਇਹ ਚੀਜ਼ ਦਾ ਖਿਆਲ ਰੱਖੀਂ ਵੀ ਇਹ ਨਾ ਹੋਵੇ ਤੈਨੂੰ ਵੀ 13% ਵਾਲੀ 300 ਵਾਲੀ 700 ਦੇ ਦੇਣ। ਇਹ ਤੁਸੀਂ ਦੇਖ ਕੇ ਲਿਆਉਣੀ ਹੈ।
ਮੈਂ ਕਿਹਾ ਯਾਰ, ਆਪਣੇ ਦਿਮਾਗ ਦੇ ਵਿੱਚ ਖਾਨੇ 'ਚ ਗੱਲ ਵੜ ਗਈ।
ਹਾਂ।
ਕਿਸਾਨ ਵੀਰੋ, ਤੁਸੀਂ ਵੀ ਸਮਝ ਲਓ, ਕਹਾਣੀ ਸਾਰੀ ਪਰਸੈਂਟੇਜ ਦੀ ਹੋਈ ਹੈ।
ਆਪਾਂ Percentage ਦੀ ਆ।
ਤੇ ਪਰਸੈਂਟੇਜ ਪਿੱਛੇ ਆਪਾਂ ਵੱਡਾ ਨੁਕਸਾਨ ਕਰਾ ਲੈਂਦੇ ਆ, ਪੈਸੇ ਦਾ ਵੀ ਹੁੰਦਾ, ਸਮਾਂ ਵੀ ਜਾਂਦਾ, ਤੇ ਜਿਹੜਾ ਅਗਾਂਹ ਜਿਹੜੀ ਆਪਾਂ ਨਦੀਨ ਮਰਨਾ, ਉਹ ਵੀ ਨਹੀਂ ਮਰਦਾ।
ਉਹ ਨਹੀਂ ਮਰਦਾ।
ਇਸ ਕਰਕੇ ਇਹਨਾਂ ਗੱਲਾਂ ਦਾ ਖਾਸ ਤੌਰ ਤੇ ਖਿਆਲ ਰੱਖਣਾ ਚਾਹੀਦਾ। ਬਾਈ, ਬਹੁਤ ਬਹੁਤ ਧੰਨਵਾਦ ਜਿਹੜੀ ਤੁਸੀਂ ਜਾਣਕਾਰੀ ਦਿੱਤੀ ਹੈ ਸਾਨੂੰ। ਬਹੁਤ ਸ਼ੁਕਰੀਆ। ਮੈਂ ਸਮਝਦਾ ਵੀ ਸਾਰੇ ਇਹਦਾ ਜਿਹੜਾ ਲਾਭ ਉਠਾਉਣਗੇ, ਪਹਿਲੀ ਵਾਰੀ ਕਿਸੇ ਨੇ ਨਵੀਂ ਗੱਲ ਜਿਹੜੀ ਇਹ ਛੇੜੀ ਹੈ। ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ।